ਤਾਰੋ ਤੇ ਪੱਟਾ ਦੋ ਇੱਤੋਂ ਭਾਈ ਲੋ ਉਹ ਲੱਕੀ ਮਲਾਈ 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 ਮਿਲੋ ਤਾਂ ਕਿਹ ਲੋਕਾਂ ਰਾਜਾ ਜਿੱਤੋ ਇੱਧੇ ਜਾਓ ਜਾਣ ਕਰੋ ਇਹ ਕੋਈ ਨਾਲ ਕਰੀ ਨਹੀਂ ਮਹਾਰਾਜ ਇਹ ਸ਼ਰਮਾ ਜੀ ਇੱਥੇ ਕੋ ਬੜਿਆ ਫਕੜਿਆ ਕਿਥੋਂ ਐ ਜਿਆਦਾ ਸੀ ਪਾਖੜਾ ਪਹਾੜਾ ਚੋਂ ਚੱਲ ਜੇਲ੍ਹ ਦੇ ਅੰਦਰ ਨੂੰ ਬਾੜ ਕੇ ਰੋਣ ਗਾ ਜੀ ਅਜਿਹੀ ਲੋਕਾਂ ਨੂੰ ਮਾਫ ਕਰ ਚੱਲ ਜਾ ਰਾ ਚੱਲ ਗਾੜੀ ਗਾੜੀ ਵਿੱਚ ਬੈਠਾ ਆਇਆ ਹੋਣਾ ਹੈ ਕਿੰਨਾ ਕੀ ਹੈ ਬੈਲਪ ਕਰਦੇ ਆਪਣਾ ਨਾਮ ਕਰਨਾ ਆਪੀ ਮੇਰੇ ਤੋਂ ਮੇਰਾ ਨਾਮ ਅਸ਼ੋਕ ਜੋਸ਼ੀ ਆ ਇਨਸਪੈਕਟਰ ਐਸ ਪੀ ਸੀ ਐ ਸਟਾਫ ਅੰਮ੍ਰਿਤਸਰ ਤੋਂ ਜਾਨਵਰ ਜੰਗਲੀ ਜਾਨਵਰ ਨੂੰ ਰੱਖਣਾ ਜੰਗਲੀ ਜਾਨਵਰ ਦੀ ਕਮਾਈ ਖਾਣਾ ਜੰਗਲੇ ਜਾਂ ਜੰਗਲੀ ਜਾਨਵਰ ਨੂੰ ਬੰਦੀ ਬਣਾ ਕੇ ਰੱਖਣਾ ਘਰ ਚ ਰੱਖਣਾ ਬੰਨ ਕੇ ਰੱਖਣਾ ਜਾਂ ਖੁੱਲਾ ਰੱਖਣਾ ਜਾਂ ਇਹਨੂੰ ਕੋਈ ਤਸ਼ੱਦਦ ਦੇਣਾ ਜਾਂ ਇਹਨੂੰ ਕਿਸੇ ਕਿਸਮ ਦਾ ਵੀ ਕਿਸੇ ਨੂੰ ਲੈਣ-ਵੇਚਣ ਕਰਨਾ ਇਹਦੀ ਸਜ਼ਾ 3 ਸਾਲ ਔਰ 19000 ਰੁਪਏ ਜੁਰਮਾਨਾ ਤੇ ਇਹ ਸਰਕਾਰ ਦੁਨੋਂ ਗੱਲ ਜਿਹੜੀ ਜਿਆਦਾ ਹਾਂਜੀ ਸਰਕਾਰ ਦੁਨੋਂ ਗੱਲ ਲੈਣਾ ਵੀ ਹੈ ਕਿ ਸਭ ਨੂੰ ਉੱਪਰ ਬੈਨਡ ਹਾਂਜੀ ਜਿਹੜੀਆਂ ਸਾਰੀਆਂ ਗੱਲਾਂ ਸੁਣਾਈਆਂ ਮੈਂ ਸਰਕਾਰ ਵੱਲੋਂ ਆ ਸੈਂਟਰ ਗਵਰਨਮੈਂਟ ਵੱਲੋਂ ਆ ਆਲ ਇੰਡੀਆ ਵੱਲੋਂ ਇਹ ਕਿੰਨਾ ਖਤਰਨਾਕ ਇਹ ਅਜਕਰ ਹੈ ਔਰ ਇਹ ਬਹੁਤ ਵਿਲੁਪਤ ਪ੍ਰਜਾਤੀ ਆ ਇਹ ਲੋਕ ਕਰਦੇ ਨੇ ਇਹਨਾਂ ਨੂੰ ਫੜ ਲੈਂਦੇ ਨੇ ਪੈਸੇ ਕਮਾਉਂਦੇ ਨੇ ਇਹਨਾਂ ਦਾ ਤੇਲ ਕੱਢ ਕੇ ਇਹਨਾਂ ਨੂੰ ਸਾੜ ਕੇ ਸਕਿਨ ਵੀ ਵਿਖਦੀ ਆ ਔਰ ਤੇਲ ਕੱਢ ਕੇ ਵੀ ਇਹ ਵੇਚਦੇ ਨੇ ਔਰ ਇਹ ਸਾਪ ਨੂੰ ਪਕੜਨ ਵਾਸਤੇ ਇਹਨੂੰ ਨੌਨਵੇਜ ਦੀ ਬਹੁਤ ਜ਼ਰੂਰਤ ਹੁੰਦੀ ਆ ਔਰ ਪਕੜਨ ਤੋਂ ਬਾਅਦ ਵੀ ਇਹ ਨੌਨਵੇਜ ਹੀ ਖਾਂਦਾ ਵਾ ਔਰ ਇਹ ਲੋਕ ਇਹਨੂੰ ਭੁੱਖਿਆ ਰੱਖਦੇ ਨੇ ਇਹਦੇ ਮੂੰਹ 'ਚ ਆਟਾ ਪਤਲਾ ਕਰਕੇ ਉਹ ਪਾਉਂਦੇ ਨੇ ਜਾਂ ਕਦੀ ਕਦੀ 8 ਦਿਨ ਬਾਅਦ ਇੱਕ ਅੰਡਾ ਦੇ ਦਿੰਦ ਨੇ ਇਸ ਕਰਕੇ ਮੈਂ 1 ਹਫਤੇ ਬਾਅਦ ਇਹਨੂੰ ਮੁਰਗੀ ਬੋਨਾ ਇਹ ਨਹੀਂ ਮੈਨੂੰ ਪਤਾ ਮੈਨੂੰ ਤੇ ਇਹਨਾ ਪਤਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ 60 ਸਾਲ ਤੋਂ ਕੋਈ ਸਪੇਰਾ ਨਹੀਂ ਵੜਨ ਦਿੱਤਾ ਔਰ ਇਹ ਪਤਾ ਨਹੀਂ ਕਿਸ ਤਰ੍ਹਾਂ ਆ ਗਿਆ ਉਹ ਅੰਮ੍ਰਿਤਸਰ ਦੇ ਵਿੱਚ ਹੁਣ ਇਹਨੂੰ ਮੈਂ ਲਗਭਗ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਪੁਲਿਸ ਸਟੇਸ਼ਨ ਤੇ ਕਰਵਾਈ ਕੀਤੀ ਜਾਵੇ ਕੋਸ਼ਿਸ਼ ਕਰਾਂਗੇ ਇਹ ਤੇ ਪਰਚਾ ਹੋਵੇ ਨਹੀਂ ਤਾਂ ਇਹ ਜੇ ਸੱਪ ਤੁਹਾਨੂੰ ਦੇਣ ਦਾ ਵਤੀ ਨਹੀਂ ਇੱਕ ਤਾਂ ਮੈਂ ਕਿੱਥੇ ਲੈ ਕੇ ਜਾਵਾਂ ਇਹ ਸੱਪ ਨੂੰ ਜੰਗਲਾਤ ਮਹਿਕਮੇ ਨੂੰ ਨਾਲ ਲੈ ਕੇ ਜਾਂ ਤਾਂ ਗਗੜੇਵਾਲ ਛੱਡਿਆ ਜਾਏਗਾ ਜੰਗਲ ਦੇ ਵਿੱਚ ਦਰਿਆ ਬਿਆਸ ਦੇ ਕਿਨਾਰੇ ਤੇ ਜਾਂ ਫਿਰ ਇਸ ਨੂੰ ਕਮਾਲਪੁਰ ਜੰਗਲ ਦੇ ਵਿੱਚ ਰਮਦਾਸ ਦੇ ਲਾਗੇ ਛੱਡਿਆ ਜਾਏਗਾ ਇੱਥੋਂ 40 ਕਿਲੋਮੀਟਰ ਦੂਰ ਦੇਖਣਾ ਪਏਗਾ